ਹਾਂਜੀ, ਹਾਂ ਵੀ ਅੱਜ ਤੁਹਾਨੂੰ ਦੋਸਤੋ ਦਿਖਾਉਂਦੇ ਆ ਇੱਥੇ ਤਾਂ ਕੂਨ ਰੈਪਿਡ ਦਾ ਐ ਦੇਖੋ ਪਾਰਕ ਆ ਇਹ, ਇੱਥੇ ਬੱਚੇ ਖੇਡਣ ਆਉਂਦੇ ਆ। ਆ ਦੇਖੋ ਕਿੰਨਾ ਵਧੀਆ ਬਣਾਇਆ, ਬਣਾਉਣ ਦੀ ਟੈਕਨੀਕ ਦੇਖੋ। ਆਹ ਜਿਹੜਾ ਕਾਰਪੇਟ ਆ, ਦੂਰੋਂ ਇਦਾਂ ਲੱਗਦਾ ਜਿੱਦਾਂ ਚਿਪਸ ਪਾਈ ਆ, ਪਰ ਚਿਪਸ ਨਹੀਂ ਹੈਗੇ, ਪਲਾਸਟਿਕ ਦਾ ਮੈਟ ਆ। ਫਿਰ ਆਹ ਜਿਹੜਾ ਆਹ ਦੇਖੋ ਥੱਲੇ ਚੂਰਾ, ਇਹ ਦਰਖਤਾਂ ਨੂੰ ਜਿੱਦਾਂ ਤੂੜੀ ਬਣਾਉਂਦੇ ਨਾ, ਉਹਨਾਂ ਦੀ ਵੇਸਟ ਨਹੀਂ ਕਰਦੇ, ਢੇਰ ਦਾ ਢੇਰ ਹੋ ਗਿਆ ਇਹ, ਨਾਲੇ ਇਹਨੂੰ ਥੱਲੇ ਘਾਹ ਨਹੀਂ ਉੱਗਣ ਦੇਣਾ। ਤੇ ਆ ਇੱਦਾਂ ਝੂਲੇ ਆ। ਹਾਂ, ਆ ਦੇਖੋ ਇੱਦਾਂ ਵੀ ਇੱਥੇ ਹੈਗਾ ਤਾਂ ਬੱਚਿਆਂ ਵਾਸਤੇ ਆ। ਆ ਫਿਰ ਇੰਡੀਅਨ ਲੋਕ ਆ ਕੇ ਨਜਾਇਜ਼ ਫਾਇਦਾ ਉਠਾਉਂਦੇ ਆ, ਬੱਚਿਆਂ ਲਈ ਆ ਉੱਦਾਂ, ਇੱਥੇ ਹੈ ਨਹੀਂ ਕੋਈ। ਤੇ ਆਲੇ ਦੁਆਲੇ ਸਾਰਾ ਜੰਗਲ ਆ, ਜੰਗਲ ਦੇ ਵਿੱਚ ਇਹ ਘਰ ਆ। ਅਗਾਂਹ ਆਏ ਆ, ਮੈਨੂੰ ਲੱਗਦਾ ਸੀ ਵੀ ਇੱਥੇ ਹੈ ਨਹੀਂ, ਪਰ ਨਹੀਂ, ਇਹ ਜੰਗਲ ਦਾ ਏਰੀਆ ਜ਼ਿਆਦਾ ਆ। ਉਹਨਾਂ ਨੇ ਗੌਰਮੈਂਟ ਨੇ ਦਰਖਤ ਜਿਹੜੇ ਆ ਇਹ ਕੱਟਣ ਤੇ ਮਨਾਹੀ ਕੀਤੀ ਹੋਈ ਆ, ਦਰਖਤ ਨਹੀਂ ਕੱਟਣੇ ਕਿਸੇ ਨੇ। ਜੰਗਲੇ ਜੰਗਲ, ਫਰੈਸ਼ ਏਅਰ, ਤਾਂ ਹੀ ਲੋਕੀ ਤੰਦਰੁਸਤ ਰਹਿੰਦੇ ਇੱਥੇ। ਖਾਣ ਪੀਣ ਵਧੀਆ, ਪੌਣ ਪਾਣੀ ਵਧੀਆ, ਕੋਈ ਪੋਲੂਸ਼ਨ ਨਹੀਂ ਹੈਗਾ। ਉਹ ਦੇਖ ਲਓ ਦੂਰ ਦੂਰ ਤੱਕ ਉਹ ਗੱਡੀਆਂ ਖੜੀਆਂ, ਬੰਦੇ ਨਹੀਂ ਪਰਦੀ ਦੇ ਲੋਕੀ ਇੱਦਾਂ ਆਪਣੇ ਵਾਂਗੂ ਨਹੀਂ ਫਿਰਦੇ। ਸੜਕਾਂ ਦਾ ਜਾਲ ਵਿਛਿਆ ਵਿੱਚ। ਇੱਥੇ ਜਿਹੜੇ ਘਰ ਆ ਉਹੀ ਗੱਡੀ ਲੈ ਕੇ ਆ ਸਕਦੇ ਆ, ਦੂਜਾ ਬੰਦਾ, ਆਮ ਬੰਦਾ ਇੱਧਰ ਨੂੰ, ਲੁਟੇਰਾ ਜਾਂ ਕੋਈ ਇੱਧਰ ਨੂੰ ਗੱਡੀ ਨਹੀਂ ਲੈ ਕੇ ਆ ਸਕਦਾ। ਬਸ ਇਹਨਾਂ ਚੀਜ਼ਾਂ ਦਾ ਹੀ ਆ ਫਰਕ ਕਾਫੀ ਆ ਇੰਡੀਆ ਨਾਲੋਂ ਇੱਥੇ ਦਾ। ਤੇ ਆਹ ਤਾਂ ਚੀਜ਼ ਜਾਣੀ ਥੋੜ੍ਹੀ ਫੀਲਿੰਗ ਆ ਰਹੀ ਆ ਜਦੋਂ ਜੰਗਲ 'ਚ ਆ ਗਏ ਆਪਾਂ, ਹੈਗਾ ਵੀ ਜੰਗਲ ਹੀ ਆ ਇਹ। ਤੇ ਵਿੱਚ ਪਰ ਰੋਡ ਜਿਹੜੀਆਂ ਜਾਂਦੀਆਂ ਨਾ ਛੋਟੇ ਛੋਟੀਆਂ, ਇੱਕ ਜਿੱਦਾਂ ਉਹ ਦੇਖੋ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਆਹ ਰੋਡ ਇੱਕ ਜਾਂਦੀ ਇੱਥੋਂ, ਇੱਥੋਂ ਅੱਗੇ ਜਾ ਕੇ ਘਰ ਹੈਗੇ ਆ, ਖੁੱਲ੍ਹੇ ਖੁੱਲ੍ਹੇ ਘਰ। ਤੇ ਇਹ ਹੈਗਾ ਜੀ, ਇਹਨੂੰ ਕਹਿੰਦੇ ਆ ਜੀ ਕੂਨ ਰੈਪਿਡਸ, ਇਹ ਮਿਨੀਆਪੋਲਿਸ ਦਾ ਇੱਕ ਪਿੰਡ ਆ ਇਹ। ਹੁਣ ਦੇਖ ਲਓ ਤੁਸੀਂ ਵੀ ਜੇ ਪਿੰਡ ਹੀ ਇੰਨਾ ਸੋਹਣਾ ਤਾਂ ਸ਼ਹਿਰ ਕਿੰਨਾ ਸੋਹਣਾ ਹੋਊ।